ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ 56 ਮੀਲ ਦੂਰ ਇੱਕ ਔਂਡਾ ਪਿੰਡ ਪੈਂਦਾ ਹੈ। ਹਜੂਰ ਸਾਹਿਬ ਤੋਂ ਚੱਲੀਏ 23 ਕਿਲੋਮੀਟਰ ਜਾ ਕੇ ਅਕੋਲਾ ਰੋਡ ਹੈ। ਅਕੋਲਾ ਰੋਡ ਤੋਂ ਅੱਗੇ ਇੱਕ ਚੌਂਕ ਆਉਂਦਾ ਹੈ। ਚੌਂਕ ਤੋਂ ਖੱਬੇ ਹੱਥ ਨਾਸਕ ਨੂੰ ਸੜਕ ਜਾਂਦੀ ਹੈ। ਇਸ ਸੜਕ 'ਤੇ 23 ਕਿਲੋਮੀਟਰ ਅੱਗੇ ਜਾ ਕੇ ਫਿਰ ਸੱਜੇ ਹੱਥ ਸੜਕ ਮੁੜਦੀ ਹੈ। ਉਸ ਮੋੜ ਤੋਂ 25 ਕਿਲੋਮੀਟਰ ਜਾ ਕੇ ਔਂਡਾ ਨਗਰ ਪੈਂਦਾ ਹੈ। 56 ਮੀਲ ਅਤੇ 70 ਕਿਲੋਮੀਟਰ ਪੈਂਦਾ, ਕਿਲੋਮੀਟਰਾਂ ਦੇ ਹਿਸਾਬ ਨਾਲ 70 ਕਿਲੋਮੀਟਰ ਪੈਂਦਾ। ਔਂਡਾ ਨਗਰ ਦੇ ਵਿੱਚ ਇੱਕ ਮੰਦਰ ਬਣਿਆ ਹੋਇਆ ਹੈ, ਜਿਸ ਨੂੰ ਸ਼ਿਵਜੀ ਜੀ ਦਾ ਮੰਦਰ ਵੀ ਆਖਿਆ ਜਾਂਦਾ ਹੈ ਅਤੇ ਅਸਲ ਨਾਮ ਉਹਦਾ ਨਾਗਨਾਥ ਮੰਦਰ ਹੈ। ਕਾਲੇ ਪੱਥਰ ਦਾ ਬਣਿਆ ਹੋਇਆ, ਜ਼ਿਲ੍ਹਾ ਪਰਬਨੀ, ਤਹਿਸੀਲ ਹੰਗੌਲੀ। ਹੰਗੌਲੀ ਤੋਂ ਔਂਡਾ 14 ਮੀਲ ਅੱਗੇ ਰਹਿ ਜਾਂਦਾ, ਹੰਗੌਲੀ ਤਹਿਸੀਲ ਹੈ। ਕਾਲੇ ਪੱਥਰ ਦਾ ਬਣਿਆ ਹੋਇਆ ਮੰਦਰ ਅਤੇ ਉੱਥੇ ਪੰਡਤ ਲੋਕ ਮੰਦਰ ਦੇ ਵਿੱਚ ਸ਼ਿਵਜੀ ਜੀ ਦੀ ਪੂਜਾ ਕਰਦੇ, ਨਾਗਨਾਥ ਮੰਦਰ ਦੇ ਵਿੱਚ। ਜਦੋਂ ਹੁਣ ਵੀ ਜਾਈਏ, ਬਾਹਰਲੀ ਜ਼ਮੀਨ ਨਾਲੋਂ ਕਾਫੀ ਡੂੰਘਾ ਬਣਿਆ ਹੋਇਆ, ਅੰਦਰ ਹਨੇਰਾ ਹੀ ਹਨੇਰਾ। ਮੰਦਰ ਵਿੱਚ ਸ਼ਿਵਲਿੰਗ ਦੀ ਮੂਰਤੀ ਲੱਗੀ ਹੈ ਬਹੁਤ ਵੱਡੀ, ਅਤੇ ਉੱਥੇ ਨੀਵੇਂ ਉਤਰ ਕੇ ਦਰਸ਼ਨ ਕਰਨੇ ਪੈਂਦੇ ਹੈ। ਚਲਦੇ ਚਲਦੇ ਮਹਾਰਾਜ ਨਾਮਦੇਵ ਜੀ ਵੀ ਜਾ ਪਹੁੰਚੇ ਦੱਖਣ ਦੇਸ਼। ਕਈਆਂ ਥਾਵਾਂ ਤੋਂ ਦੀ ਹੁੰਦੇ ਹੋਏ ਨਾਗਨਾਥ ਮੰਦਰ, ਭਾਵ ਸ਼ਿਵਜੀ ਜੀ ਦੇ ਮੰਦਰ ਵਿੱਚ ਗਏ। ਉੱਥੇ ਜਾ ਕੇ ਕੀ ਦੇਖਿਆ ਕਿ ਪੰਡਤ ਲੋਕ ਆਰਤੀ ਕਰ ਰਹੇ ਹੈ, ਕਿਸੇ ਦੇ ਹੱਥ ਵਿੱਚ ਛੈਣੇ, ਕਿਸੇ ਦੇ ਹੱਥ ਵਿੱਚ ਟੱਲੀਆਂ, ਰਾਮ ਰਾਮ ਕਰਕੇ ਪੂਜਾ ਕਰਦੇ ਹੈ, ਆਰਤੀ ਹੋ ਰਹੀ ਸੀ। ਤਾਂ ਨਾਮਦੇਵ ਜੀ ਵੀ ਜਦੋਂ ਮੰਦਰ ਵਿੱਚ ਗਏ, ਇੱਥੇ ਹੁਣ ਇਤਿਹਾਸਕਾਰ ਲਿਖਦੇ ਨੇ ਵੀ ਇਹ ਵੀ ਆਰਤੀ ਦੇ ਵਿੱਚ ਜਾ ਕੇ ਸ਼ਾਮਲ ਹੋ ਗਏ। ਕਈ ਇਤਿਹਾਸਕਾਰ ਲਿਖਦੇ ਨੇ ਵੀ ਇਹਨਾਂ ਕੋਲ ਜੁੱਤੀਆਂ ਸੀ, ਉਹ ਖੜਕਾਉਣ ਲੱਗ ਗਏ। ਅਤੇ ਕਈ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਇਕੱਠ ਬਹੁਤ ਹੋਣ ਕਰਕੇ ਇਹਨਾਂ ਨੇ ਸੋਚਿਆ ਵੀ ਕੋਈ ਜੁੱਤੀਆਂ ਨਾ ਚੱਕ ਕੇ ਲੈ ਜੇ, ਜੁੱਤੀਆਂ ਕੱਪੜੇ ਦੇ ਵਿੱਚ ਬੰਨ੍ਹ ਕੇ ਆਪਣੇ ਲੱਕ ਨਾਲ ਬੰਨ੍ਹ ਲਈਆਂ। ਜਦੋਂ ਆਰਤੀ ਦੇ ਵਿੱਚ ਜਾ ਕੇ ਖੜ੍ਹ ਗਏ, ਪੰਡਤ ਲੋਕ ਆਰਤੀ ਕਰਨ ਵਿੱਚ ਮਸਤ ਸੀ, ਸ਼ਬਦ ਪੜ੍ਹੀ ਗਏ ਆਰਤੀ ਦੇ। ਪਰ ਜਦੋਂ ਹੀ ਆਰਤੀ ਦਾ ਭੋਗ ਪਿਆ ਤਾਂ ਉਹਨਾਂ ਪੰਡਿਆਂ ਨੇ ਦੇਖਿਆ ਕਿ ਨਾਮਦੇਵ ਜੀ ਦੇ ਲੱਕ ਨਾਲ ਜੁੱਤੀ ਬੱਧੀ ਹੋਈ। ਬੜਾ ਗੁੱਸਾ ਹੋਇਆ। ਗੁੱਸੇ ਵਿੱਚ ਆ ਕੇ ਉਹਨਾਂ ਨੇ ਨਾਮਦੇਵ ਜੀ ਨੂੰ ਝਿੜਕਿਆ, 5-7 ਮੁੱਕੇ ਵੀ ਮਾਰੇ। ਕਈ ਪੁੱਛਦੇ ਨੇ ਇਹਨੂੰ ਕਿਉਂ ਕੁੱਟਿਆ ਜਾ ਰਿਹਾ ਹੈ, ਤਾਂ ਦੱਸਣ ਵਾਲੇ ਕਹਿੰਦੇ ਵੀ ਇਹ ਸ਼ੂਦਰ ਹੈ। ਪਹਿਲੀ ਗੱਲ ਤਾਂ ਸ਼ੂਦਰਾਂ ਨੂੰ ਮੰਦਰ ਵਿੱਚ ਵੜਨ ਦਾ ਹੱਕ ਹੀ ਨਹੀਂ। ਖਿਮਾ ਕਰਿਓ ਸੰਗਤ ਜੀ, ਦੱਸਣਾ ਪੈਣਾ। ਉਹਨਾਂ ਪੰਡਤਾਂ ਦੇ ਬੋਲ ਸੀ, ਕਹਿੰਦੇ ਇਹ ਢੇਡ ਆ ਕੇ ਮੰਦਰ ਵਿੱਚ ਵੜ ਗਿਆ। ਭਗਤ ਨਾਮਦੇਵ ਜੀ ਆਪ ਲਿਖਦੇ ਨੇ, ਇਹ ਪੰਡੀਆ ਮੋਕੋ ਢੇਡ ਕਹਿਤ ਹੈ। ਕਹਿੰਦੇ ਵੀ ਇਹ ਢੇਡ ਆ ਕੇ ਮੰਦਰ ਵਿੱਚ ਵੜ ਗਿਆ, ਇਹਨੂੰ ਇੱਥੇ ਮੰਦਰ ਵਿੱਚ ਵੜਨ ਦਾ ਹੱਕ ਨਹੀਂ ਹੈ, ਬਾਕੀ ਜੁੱਤੀਆਂ ਨਾਲ ਲਈ ਫਿਰਦਾ। ਤਾਂ ਸਾਰਿਆਂ ਨੇ ਰਲ ਕੇ ਮਹਾਰਾਜ ਨਾਮਦੇਵ ਜੀ ਨੂੰ ਕੁੱਟਿਆ, ਬਹੁਤ ਕੁੱਟਿਆ ਅਤੇ ਮੰਦਰ ਵਿੱਚੋਂ ਘੜੀਸ ਕੇ ਬਾਹਰ ਕੱਢ ਕੇ ਮੰਦਰ ਦੇ ਪਿਛਲੇ ਪਾਸੇ ਜਾ ਕੇ ਨਾਮਦੇਵ ਜੀ ਨੂੰ ਸਿੱਟਿਆ ਏ। ਤਾਂ ਉਸ ਵੇਲੇ ਮਹਾਰਾਜ ਨਾਮਦੇਵ ਜੀ ਨੇ ਚੌਕੜਾ ਲਾਇਆ, ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰ ਕੇ ਰਾਗ ਮਲਾਰ ਦੇ ਵਿੱਚ ਇੱਕ ਸ਼ਬਦ ਉਚਾਰਿਆ, ਮਲਾਰ ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਰਹਾਉ। ਤਿੰਨ ਵਾਰੀ ਕਿਹਾ, ਤਨ ਕਰਕੇ ਵੀ, ਮਨ ਕਰਕੇ ਵੀ, ਸੁਰਤ ਕਰਕੇ ਵੀ, ਕਿ ਹੇ ਪ੍ਰਮਾਤਮਾ ਮੈਨੂੰ ਤੂੰ ਨਾ ਭੁਲਾਈ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਦਾਤਾ ਤੂੰ ਨਾ ਭੁਲਾਈ, ਤੂੰ ਨਾ ਵਿਸਾਰੇ ਰਾਮਈਆ। ਹੇ ਵਾਹਿਗੁਰੂ, ਤੁਸੀਂ ਤਾਂ ਸਾਰਿਆਂ ਵਿੱਚ ਰਮੇ ਹੋਏ ਹੋ, ਤੁਸੀਂ ਮੈਨੂੰ ਕਿਤੇ ਭੁਲਾ ਨਾ ਦਿਓ। ਆਲਾਵੰਤੀ ਇਹ ਭਰਮ ਜੋ ਹੈ, ਮੁਝ ਉੱਪਰ ਸਭ ਕੋਪਿਲਾ। ਆਲਾਵੰਤੀ ਤੋਂ ਇੱਥੇ ਭਾਵ ਹੈ ਮੰਦਰ ਵਾਲਿਆਂ ਨੂੰ। ਨਾਮਦੇਵ ਜੀ ਕਹਿੰਦੇ ਭਰਮ ਪੈ ਗਿਆ ਕਿ ਮੈਂ ਸ਼ੂਦਰ ਹਾਂ, ਮੈਂ ਨਾਮ ਨਹੀਂ ਜਸ ਸਕਦਾ, ਮੈਂ ਨੀਚ ਜਾਤੀ ਦਾ, ਇਸੇ ਕਰਕੇ ਮੇਰੇ 'ਤੇ ਸਾਰੇ ਕਰੋਪ ਹੋਏ, ਕ੍ਰੋਧਵਾਨ ਹੋਏ, ਗੁੱਸੇ ਵਿੱਚ ਆ ਕੇ ਮੈਨੂੰ ਇਹਨਾਂ ਨੇ ਕੁੱਟਿਆ। ਸ਼ੂਦ ਸ਼ੂਦ ਕਰ ਮਾਰ ਉਠਾਇਓ, ਕਹਾਂ ਕਰੋ ਬਾਪ ਬੀਠਲਾ। ਕੁੱਟਿਆ ਮਾਰਿਆ, ਫਿਰ ਸ਼ੂਦਰ ਸ਼ੂਦਰ ਕਹਿ ਕੇ ਧੱਕੇ ਮਾਰ ਕੇ ਮੈਨੂੰ ਮੰਦਰ ਵਿੱਚੋਂ ਕੱਢ ਦਿੱਤਾ ਹੈ। ਹੇ ਬੀਠਲ ਪਰਮਾਤਮਾ, ਦੱਸੋ ਮੈਂ ਹੁਣ ਇਕੱਲਾ ਇਹਨਾਂ ਸਾਹਮਣੇ ਕੀ ਕਰ ਸਕਦਾ? ਇੱਥੇ ਬੀਠਲ ਪਰਮਾਤਮਾ ਨੂੰ ਕਿਹਾ। ਤਾਂ ਆਕਾਸ਼ਬਾਣੀ ਹੋਈ, ਨਾਮਦੇਵ ਜੀ ਤੁਸੀਂ ਫਿਕਰ ਨਾ ਕਰੋ, ਤੁਸੀਂ ਨਾਮ ਜਪਦੇ ਰਹੋ, ਬੁਰਾ ਕਹਿਣ ਵਾਲਿਆਂ ਨੂੰ ਕਹਿੰਦੇ ਰਹਿਣ ਦਿਓ, ਮਾਰਨ ਵਾਲਿਆਂ ਨੂੰ ਮਾਰਦੇ ਰਹਿਣ ਦਿਓ, ਅਸੀਂ ਤੁਹਾਨੂੰ ਮੁਕਤ ਕਰ ਦੇਵਾਂਗੇ। ਇਹ ਪਰਮਾਤਮਾ ਵੱਲੋਂ ਆਕਾਸ਼ਬਾਣੀ ਹੋਈ।
ਤਾਂ ਇਹ ਸੁਣ ਕੇ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ, ਮੂਏ ਹੁਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੈ ਕੋਇਲਾ। ਪਰਮੇਸ਼ਰ ਜੀ, ਤੁਸੀਂ ਕਹਿੰਦੇ ਹੋ ਮੁਕਤੀ ਦੇ ਦਿਆਂਗੇ, ਮਰੇ ਹੋਏ ਤੋਂ ਬਾਅਦ ਜੇ ਤੁਸੀਂ ਮੁਕਤੀ ਦੇ ਵੀ ਦਿੱਤੀ, ਉਹ ਕਿਹਨੇ ਜਾਣਨਾ ਵੀ ਮੈਂ ਮੁਕਤ ਹੋ ਗਿਆ? ਮੁਕਤ ਨਾ ਜਾਣੈ ਕੋਇਲਾ, ਕੋਈ ਵੀ ਨਹੀਂ ਜਾਣਦਾ, ਕਿਸੇ ਨੂੰ ਕੀ ਪਤਾ ਲੱਗੂ ਮੈਂ ਮੁਕਤ ਹੋਇਆ ਜਾਂ ਨਹੀਂ। ਹੇ ਵਾਹਿਗੁਰੂ, ਕਿਰਪਾ ਕਰੋ। ਇਹ ਪੰਡੀਆ ਮੋਕੋ ਢੇਡ ਕਹਿਤ ਹੈ, ਤੇਰੀ ਪੈਜ ਪਛੌਂਡੀ ਹੋਏਲਾ। ਇਹ ਪਾਂਡੇ ਮੈਨੂੰ ਢੇਡ ਕਹਿੰਦੇ ਨੇ, ਨੀਚ ਕਹਿੰਦੇ ਨੇ, ਇਹਦੇ ਨਾਲ ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਤੈਨੂੰ ਲਾਜ ਲੱਗਦੀ ਹੈ ਕਿਉਂਕਿ ਮੈਂ ਤੇਰਾ ਨਾਮ ਜਪਦਾ। ਸਭ ਨੂੰ ਪਤਾ ਹੈ ਕਿ ਨਾਮਦੇਵ ਪਰਮਾਤਮਾ ਦਾ ਭਗਤ ਹੈ। ਇਹਦੇ ਵਿੱਚ ਵਾਹਿਗੁਰੂ ਜੀ ਤੁਹਾਡੀ ਹਾਨੀ ਹੁੰਦੀ ਹੈ। ਮਰੇ ਹੋਏ ਤੋਂ ਬਾਅਦ ਮੁਕਤੀ ਦਿਓਗੇ, ਉਹ ਕਿਹਨੇ ਜਾਣੀ ਹੈ? ਹੁਣ ਕਿਰਪਾ ਕਰੋ, ਇੱਥੇ ਮੇਰੀ ਲੱਜਾ ਰੱਖੋ, ਕਿਉਂਕਿ ਪਰਮੇਸ਼ਰ ਜੀ ਤੁਹਾਨੂੰ ਤਾਂ ਪਤਾ ਸੀ ਮੈਂ ਤੁਹਾਡੇ ਨਾਮ ਜਪੇ ਬਿਨਾਂ ਨਹੀਂ ਰਹਿ ਸਕਦਾ। ਜੇ ਮੇਰੀ ਜਾਤ ਨੀਵੀਂ ਹੈ ਤਾਂ ਫਿਰ ਮੈਨੂੰ ਇਸ ਜਾਤੀ ਵਿੱਚ ਜਨਮ ਕਿਉਂ ਦਿੱਤਾ? ਪਰਮੇਸ਼ਰ ਦੇ ਨਾਲ ਨਾਮਦੇਵ ਜੀ ਮਹਾਰਾਜ ਨੇ ਕੁਛ ਵਿਚਾਰਾਂ ਕੀਤੀਆਂ। ਕਹਿੰਦੇ ਨੇ, ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਜੇ ਮੇਰੀ ਜਾਤ ਨੀਵੀਂ ਹੈ, ਫਿਰ ਵਾਹਿਗੁਰੂ ਜੀ ਮੈਨੂੰ ਛੀਪਿਆਂ ਦੇ ਘਰ ਵਿੱਚ ਜਨਮ ਕਿਉਂ ਦਿੱਤਾ? ਇਸ ਤਰ੍ਹਾਂ ਜਦੋਂ ਪਰਮਾਤਮਾ ਨੂੰ ਧਿਆਇਆ, ਕਹਿੰਦੇ ਜੀ ਹੁਣ ਮੇਰੀ ਰੱਖਿਆ ਕਰੋ, ਇੱਥੇ ਮੇਰਾ ਤਾਂ ਕੁਛ ਨਹੀਂ ਜਾਣਾ, ਲਾਜ ਤੁਹਾਨੂੰ ਲੱਗਣੀ ਹੈ। ਤਾਂ ਭਗਵਾਨ ਨੇ ਆਕਾਸ਼ਬਾਣੀ ਦੁਬਾਰਾ ਕਰਕੇ ਕਿਹਾ ਕਿ ਤੇਰੇ ਕੀਤੇ ਕਰਮਾਂ ਦਾ ਫਲ ਤੈਨੂੰ ਮਿਲ ਰਿਹਾ, ਘਬਰਾ ਨਾ। ਜੁੱਤੀਆਂ ਲੈ ਕੇ ਮੰਦਰ ਵਿੱਚ ਗਏ ਤਾਂ ਤੁਹਾਨੂੰ ਇਹ ਮਾਰ ਪਈ ਹੈ। ਅਤੇ ਉੱਥੇ ਫਿਰ ਨਾਮਦੇਵ ਜੀ ਮਹਾਰਾਜ ਕਹਿਣ ਲੱਗੇ, ਠੀਕ ਹੈ ਪਰਮਾਤਮਾ, ਮੈਥੋਂ ਤਾਂ ਗਲਤੀ ਹੋ ਗਈ, ਪਰ ਤੁਸੀਂ ਤਾਂ ਬਖਸ਼ਣ ਯੋਗ ਹੋ। ਤੂੰ ਜੋ ਦਇਆਲ ਕਿਰਪਾਲ ਕਹੀਅਤ ਹੈ। ਹੇ ਪਰਮਾਤਮਾ, ਤੈਨੂੰ ਤਾਂ ਲੋਕ ਦਿਆਲੂ ਕਹਿੰਦੇ ਨੇ, ਕਿਰਪਾਲੂ ਕਹਿੰਦੇ ਨੇ, ਅਤੇ ਕਿਹੜੀ ਗੱਲ ਤੋਂ ਫਿਰ ਤੁਸੀਂ ਕਿਰਪਾਲੂ ਦਿਆਲੂ ਕਹਾਉਂਦੇ ਹੋ? ਜੇ ਇੱਥੇ ਮੇਰੀ ਲੱਜਾ ਨਹੀਂ ਰੱਖਣੀ, ਮੈਨੂੰ ਤੁਸੀਂ ਨਹੀਂ ਬਚਾ ਸਕਦੇ। ਅਤਭੁਜ ਭਇਓ ਅਪਾਰਲਾ। ਜਦੋਂ ਇਹ ਬੇਨਤੀ ਕੀਤੀ ਨਾਮਦੇਵ ਜੀ ਨੇ ਕਿ ਮਹਾਰਾਜ ਤੁਸੀਂ ਮੇਰੀ ਲੱਜਾ ਰੱਖੋ, ਤਾਂ ਬਾਣੀ ਵਿੱਚ ਲਿਖਿਆ ਅਤਭੁਜ ਭਇਓ ਅਪਾਰਲਾ। ਵਾਹਿਗੁਰੂ ਨੇ ਫਿਰ ਭਗਵਾਨ ਨੇ ਨਾਮਦੇਵ ਜੀ ਮਹਾਰਾਜ ਨੂੰ ਦਰਸ਼ਨ ਦਿੱਤੇ। ਕਹਿੰਦੇ ਦੇਖ ਫਿਰ ਨਾਮਦੇਵ, ਆ ਜਾ ਫਿਰ ਤੇਰੀ ਲਾਜ ਰੱਖਦੇ ਹਾਂ। ਨਾਮਦੇਵ ਨੂੰ ਦਿਖਾ ਕੇ ਪਰਮੇਸ਼ਰ ਨੇ ਬਹੁਤ ਲੰਬੀਆਂ ਬਾਹਾਂ ਕੀਤੀਆਂ। ਦਰਸ਼ਨ ਨਾਮਦੇਵ ਜੀ ਮਹਾਰਾਜ ਨੂੰ ਇੱਥੇ ਦਿੱਤੇ ਅਤੇ ਮੰਦਰ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ। ਜਿਹੜਾ ਮੰਦਰ ਦੇ ਵਿੱਚੋਂ ਨਾਮਦੇਵ ਜੀ ਨੂੰ ਬਾਹਰ ਕੱਢਿਆ ਸੀ ਨਾ, ਪਰਮਾਤਮਾ ਨੇ ਲੰਬੀਆਂ ਬਾਹਾਂ ਕਰਕੇ ਮੰਦਰ ਨੂੰ ਬੁੱਕਲ ਵਿੱਚ ਲੈ ਲਿਆ। ਉਸ ਵੇਲੇ ਕਹਿੰਦੇ ਐਸੀ ਖੇਡ ਵਾਪਰੀ। ਫੇਰ ਦੀਆ ਦੇਹੁਰਾ ਨਾਮੇ ਕੋ, ਪੰਡੀਅਨ ਕੋ ਪਿਛਵਾਰਲਾ। ਉਸ ਵੇਲੇ ਭਗਵਾਨ ਨੇ ਮੰਦਰ ਨੂੰ ਕਲਾਵੇ ਵਿੱਚ ਲੈ ਕੇ ਘੁਮਾ ਦਿੱਤਾ, ਮੰਦਰ ਦਾ ਮੁੱਖ ਨਾਮਦੇਵ ਵੱਲ ਕਰ ਦਿੱਤਾ ਅਤੇ ਜਿਹੜੇ ਪਾਂਡੇ ਸੀ ਉਹਨਾਂ ਵੱਲੀ ਮੰਦਰ ਦਾ ਪਿਛਲਾ ਪਾਸਾ ਕਰ ਦਿੱਤਾ। ਫੇਰ ਦੀਆ ਦੇਹੁਰਾ ਨਾਮੇ ਕੋ, ਪੰਡੀਅਨ ਕੋ ਪਿਛਵਾਰਲਾ। ਤਾਂ ਹੀ ਮਹਾਰਾਜ ਲਿਖਦੇ ਨੇ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਹੋਰ ਵੀ ਬਾਣੀ ਲਿਖੀ ਹੋਈ ਹੈ ਭੈਰੋਂ ਰਾਗ ਦੇ ਵਿੱਚ, ਕਹਿੰਦੇ ਨੇ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕਉ ਦੇਹੁਰਾ ਫਿਰੈ। ਕਹਿੰਦੇ ਨੇ ਉਸ ਵੇਲੇ ਪਰਮਾਤਮਾ ਨੇ ਮੰਦਰ ਘੁਮਾਇਆ, ਮੰਦਰ ਦਾ ਮੁੱਖ ਨਾਮਦੇਵ ਵੱਲ ਕਰ ਦਿੱਤਾ ਅਤੇ ਮੰਦਰ ਦਾ ਪਿਛਲਾ ਪਾਸਾ ਸੀ ਜਿਹੜਾ ਉਹ ਪੰਡਤਾਂ ਵੱਲ ਕਰ ਦਿੱਤਾ। ਅੱਜ ਵੀ ਜਾ ਕੇ ਉਸ ਮੰਦਰ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਦਰਵਾਜ਼ਾ ਹੋਰ ਪਾਸੇ ਹੈ, ਪਰ ਜਿਹੜੀ ਮੂਰਤੀ ਹੈ ਉੱਥੇ ਮੰਦਰ ਦੇ ਵਿੱਚ ਜਿਹਦੀ ਪੂਜਾ ਕਰਦੇ ਸੀ ਪੰਡਤ ਲੋਕ, ਉਹਦਾ ਮੂੰਹ ਹੋਰ ਪਾਸੇ ਹੈ। ਅਤੇ ਉਦੋਂ ਭਾਵੇਂ ਪੰਡਤ ਲੋਕ ਵਿਰੋਧ ਕਰਦੇ ਸੀ, ਅੱਜ ਜਦੋਂ ਵੀ ਕੋਈ ਜਾਂਦਾ ਹੈ ਕਹਿੰਦੇ ਨੇ ਕਿ ਭਾਈ ਸੰਤ ਨਾਮਦੇਵ ਜੀ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ। ਸੋ ਇਸ ਤਰ੍ਹਾਂ ਵਾਹਿਗੁਰੂ ਜੀ ਨੇ ਮਹਾਰਾਜ ਨਾਮਦੇਵ ਦੀ ਲੱਜਾ ਰੱਖੀ। ਮਲਾਰ ਰਾਗ ਦੇ ਵਿੱਚ ਮੇਰੇ ਸਤਿਗੁਰ ਨੇ ਇਹ ਫਿਰ ਬਾਣੀ ਦਰਜ ਕੀਤੀ।